ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਪ੍ਰੋਗਰਾਮ ਪਿੰਡਾਂ ਦੀਆਂ ਸੈਰਾਂ ਦੇ ਤਹਿਤ ਅੱਜ ਆਪਾਂ ਮੋਹਲਾਂ ਤੋਂ ਲੈ ਕੇ ਤੇ ਹਬੋਰ ਤੱਕ ਦਾ ਸਫ਼ਰ ਸਾਂਝਾ ਕਰਾਂਗੇ ਤੇ ਵੱਖ-ਵੱਖ ਪਿੰਡਾਂ ਦੀ ਕਰਾਂਗੇ ਸੈਰ। ਤੇ ਇਹ ਆਪਾਂ ਪਿੰਡ ਮੋਹਲਾਂ ਤੋਂ ਸ਼ੁਰੂਆਤ ਕੀਤੀ ਹੈ। ਪਿੰਡ ਮੋਹਲਾਂ ਦੀ ਦੋਸਤੋ ਆਪਾਂ ਪਹਿਲਾਂ ਵੀ ਇੱਕ ਡਾਕੂਮੈਂਟਰੀ ਬਣਾ ਕੇ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਦੋਸਤਾਂ ਨਹੀਂ ਦੇਖੀ ਉਹ ਆਪਣੇ ਚੈਨਲ ਤੇ ਦੇਖ ਸਕਦੇ ਆ। ਤੇ ਪਿੰਡ ਮੋਹਲਾਂ ਦੇ ਨਾਲ ਹੀ ਇੱਧਰ ਮਿੱਡਾ ਰਹਿ ਜਾਂਦਾ ਹੈ ਤੇ ਆਪਾਂ ਇੱਥੋਂ ਜਾ ਰਹੇ ਹਾਂ ਪਿੰਡ ਰਾਣੀ ਵਾਲੇ ਵੱਲ ਨੂੰ। ਇਹ ਸਿੱਧਾ ਜਿਹੜਾ ਰੋਡ ਪਿੰਡ ਰਾਣੀ ਵਾਲੇ ਚਲਾ ਜਾਂਦਾ ਹੈ। ਰਾਣੀ ਵਾਲਾ ਵੀ ਪੁਰਾਣਾ ਪਿੰਡ ਆ ਤੇ ਜਲਦੀ ਪਿੰਡ ਰਾਣੀ ਵਾਲੇ ਦੀ ਵੀ ਦੋਸਤੋ ਆਪਾਂ ਵੀਡੀਓ ਕਰਾਂਗੇ। ਤੇ ਆਪਾਂ ਬਿਲਕੁਲ ਜਿਹੜਾ ਪਿੰਡ ਰਾਣੀ ਵਾਲੇ ਦੇ ਨੇੜੇ ਪਹੁੰਚ ਗਏ ਹਾਂ। ਇਹ ਸਾਹਮਣੇ ਰਾਣੀ ਵਾਲਾ ਨਜ਼ਰ ਆ ਰਿਹਾ। ਇਹ ਵੀ ਤਹਿਸੀਲ ਮਲੋਟ, ਜ਼ਿਲ੍ਹਾ ਮੁਕਤਸਰ ਸਾਹਿਬ ਦਾ ਕਾਫੀ ਵੱਡਾ ਤੇ ਬਹੁਤ ਖੂਬਸੂਰਤ ਪਿੰਡ ਆ। ਇਹ ਜਿਹੜੀ ਤੁਸੀਂ ਸੜਕ ਦੇਖ ਰਹੇ ਸੀ ਖੱਬੇ ਪਾਸੇ, ਪਿੰਡ ਮਿੱਡੇ ਨੂੰ ਚਲੀ ਜਾਂਦੀ ਆ ਤੇ ਇੱਥੋਂ ਆਪਾਂ ਅੱਗੇ ਜਾ ਰਹੇ ਹਾਂ ਦੋਸਤੋ ਪਿੰਡ ਗੱਦਾਂ ਡੋਬ ਵੱਲ ਨੂੰ। ਇਹ ਜਿਹੜੀ ਬਾਹਰਲੀ ਮੇਨ ਫਿਰਨੀ ਆ ਰਾਣੀ ਵਾਲੇ ਦੀ, ਆਪਾਂ ਉੱਥੋਂ ਪਿੰਡ ਗੱਦਾਂ ਡੋਬ ਨੂੰ ਜਾ ਰਹੇ ਹਾਂ। ਇਹ ਖੂਬਸੂਰਤ ਜਿਹਾ ਪਿੰਡ ਤੇ ਇੱਕ ਪਾਸੇ ਖੱਬੇ ਪਾਸੇ ਅਸਪਾਲਾਂ ਪਿੰਡ ਆ ਇਹਦੇ ਤੇ ਸੱਜੇ ਪਾਸੇ ਆ ਜਿਹੜੀ ਸੜਕ ਮੋੜ ਰਹੀ ਆ, ਇਹ ਦੋਸਤੋ ਪਿੰਡ ਕਰਮਪਟੀ ਨੂੰ ਚਲੀ ਜਾਂਦੀ ਆ ਤੇ ਅੱਗੇ ਜਿਹੜਾ ਆਪਣਾ ਸਫ਼ਰ ਆ ਉਹ ਆ ਪਿੰਡ ਗੱਦਾਂ ਡੋਬ ਵੱਲ ਨੂੰ। ਇਹ ਦੋਸਤੋ ਸਾਹਮਣੇ ਪਿੰਡ ਗੱਦਾਂ ਡੋਬ ਵੱਲ ਨੂੰ ਆਪਾਂ ਵਧ ਰਹੇ ਹਾਂ ਤੇ ਇਹਦੇ ਵੀ ਇੱਕ ਪਾਸੇ ਖੱਬੇ ਪਾਸੇ ਆ ਜਿਹੜੀਆਂ ਪਿੰਡ ਅਸਪਾਲਾਂ ਰਹਿ ਜਾਂਦੀਆਂ ਨੇ। ਨਾਲ ਹੀ ਦੋਸਤੋ ਇਹਦੇ ਪਿੰਡ ਸਰਾਵਾਂ ਬੋਦਲਾਂ ਲੱਗਦਾ। ਸਰਾਵਾਂ ਬੋਦਲਾਂ ਦੀ ਵੀ ਆਪਾਂ ਡਾਕੂਮੈਂਟਰੀ ਸ਼ੇਅਰ ਕੀਤੀ ਸੀ। ਇਹ ਸਾਹਮਣੇ ਪਿੰਡ ਗੱਦਾਂ ਡੋਬ ਆ ਗਿਆ। ਇਹ ਦੋਸਤੋ ਕਾਫੀ ਵੱਡਾ ਤੇ ਕਾਫੀ ਮਸ਼ਹੂਰ ਪਿੰਡ ਆ। ਇਹ ਆਪਾਂ ਪਿੰਡ ਗੱਦਾਂ ਡੋਬ ਦੀ ਫਿਰਨੀ ਤੋਂ ਕ੍ਰਾਸ ਕਰਕੇ ਤੇ ਇੱਥੋਂ ਅੱਗੇ ਆਪਾਂ ਦੋਸਤੋ ਜਾਣਾ ਹੈ ਪਿੰਡ ਕੱਟਿਆਂ ਵਾਲੀ ਵੱਲ ਨੂੰ। ਪਿੰਡ ਕੱਟਿਆਂ ਵਾਲੀ ਵੀ ਪੁਰਾਣਾ ਮੁਸਲਮਾਨਾਂ ਦਾ ਪਿੰਡ ਸੀ ਤੇ ਉਹ ਪਿੰਡ ਨੂੰ ਵੀ ਅੱਜ ਆਪਾਂ ਕ੍ਰਾਸ ਕਰਾਂਗੇ। ਕਾਫੀ ਦੋਸਤ ਮਿੱਤਰ ਨੇ ਜਿਹੜੇ ਪਿੰਡ ਕੱਟਿਆਂ ਵਾਲੀ ਬਾਰੇ ਵੀ ਪੁੱਛਦੇ ਰਹਿੰਦੇ ਨੇ ਅਕਸਰ ਹੀ। ਤੇ ਇਹ ਆਪਾਂ ਗੱਦਾਂ ਡੋਬ ਨੂੰ ਕ੍ਰਾਸ ਕਰਕੇ ਤੇ ਅੱਗੇ ਕੱਟਿਆਂ ਵਾਲੀ ਆਪਾਂ ਪਹੁੰਚ ਚੁੱਕੇ ਹਾਂ ਦੋਸਤੋ। ਇਹ ਪਿੰਡ ਕੱਟਿਆਂ ਵਾਲੀ ਦੀ ਫਿਰਨੀ ਆ। ਇਹ ਕਾਫੀ ਵੱਡਾ ਤੇ ਪੁਰਾਣਾ ਮੁਸਲਮਾਨਾਂ ਦਾ ਪਿੰਡ ਸੀ 1947 ਦੀ ਵੰਡ ਤੋਂ ਪਹਿਲਾਂ। ਤੇ ਹੁਣ ਜਿਹੜੀ ਇਹ ਮੁੱਖ ਇੱਥੇ ਛੋਟੀ ਜਿਹੀ ਮਾਰਕੀਟ ਵੀ ਬਣੀ ਹੋਈ ਆ। ਤੇ ਇੱਥੋਂ ਦੋਸਤੋ ਕੱਟਿਆਂ ਵਾਲੀ ਤੋਂ ਆਪਾਂ ਜਾਣਾ ਅੱਗੇ ਪੱਕੀ ਟਿੱਬੀ ਵੱਲ ਨੂੰ। ਪੱਕੀ ਟਿੱਬੀ ਤੁਸੀਂ ਪਿਛਲੇ ਬਲੌਗ ਦੇ ਵਿੱਚ ਵੀ ਦੇਖਿਆ ਸੀ, ਇਹ ਪਿੰਡ ਕੱਟਿਆਂ ਵਾਲੀ ਦਾ ਸਕੂਲ ਆ। ਤੇ ਦੋਸਤੋ ਤੁਸੀਂ ਜਿਹੜੇ ਜਿਹੜੇ ਪਿੰਡ ਤੋਂ ਵੀ ਵੀਡੀਓ ਦੇਖ ਰਹੇ ਹੋ, ਤੁਹਾਡਾ ਪਿੰਡ ਇਸ ਵੀਡੀਓ ਦੇ ਵਿੱਚ ਆਇਆ ਤਾਂ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਆ ਜੇ। ਅਗਰ ਕਿਸੇ ਹੋਰ ਪਿੰਡ ਤੋਂ ਵੀ ਦੇਖ ਰਹੇ ਤਾਂ ਤਾਂ ਵੀ ਕਮੈਂਟ ਕਰਿਓ। ਆਪਣੀ ਕੋਸ਼ਿਸ਼ ਆ ਕਿ ਵੱਖ-ਵੱਖ ਪਿੰਡਾਂ ਦੀਆਂ ਵੀਡੀਓ ਤੁਹਾਡੇ ਨਾਲ ਇਸ ਤਰ੍ਹਾਂ ਸਾਂਝੀਆਂ ਕਰੀਏ। ਇਹ ਸਾਹਮਣੇ ਜਿਹੜਾ ਮਲੋਟ ਹਬੋਰ ਵਾਲਾ ਹਾਈਵੇ ਆ ਉਹ ਆ, ਖੱਬੇ ਪਾਸੇ ਮਲੋਟ ਤੇ ਸੱਜੇ ਪਾਸੇ ਜਿਹੜਾ ਦੋਸਤੋ ਉਹ ਹਬੋਰ ਸ਼ਹਿਰ ਆ ਤੇ ਅੱਗੇ ਗੰਗਾ ਨਗਰ ਰਾਜਸਥਾਨ ਦੇ ਨਾਲ ਜਾ ਕੇ ਟੱਚ ਕਰਦਾ ਹੈ। ਇਹ ਤੁਸੀਂ ਸਾਹਮਣੇ ਜਿਹੜੇ ਬੋਰਡ ਲੱਗਾ ਵੀ ਦੇਖ ਰਹੇ ਹੋ ਮਲੋਟ ਹਬੋਰ ਦਾ।
ਇਹ ਕੱਟਿਆਂ ਵਾਲੀ ਦਾ ਬੋਰਡ ਆ ਤੇ ਇੱਧਰ ਸੱਜੇ ਪਾਸੇ ਪੱਕੀ ਟਿੱਬੀ, ਤੇ ਆਪਾਂ ਪੁਲ ਦੇ ਥੱਲਿਓਂ ਦੀ ਕ੍ਰਾਸ ਕਰਕੇ ਤੇ ਹੁਣ ਪੱਕੀ ਟਿੱਬੀ ਜਾ ਰਹੇ ਹਾਂ। ਪਿਛਲੀ ਵਾਰੀ ਜਿਹੜਾ ਆਪਾਂ ਬਲੌਗ ਪਾਇਆ ਸੀ, ਉਹ ਪੱਕੀ ਟਿੱਬੀ ਉਹਦੇ ਵਿੱਚ ਵੀ ਆਇਆ ਸੀ, ਕਿਉਂਕਿ ਉੱਦਣ ਆਪਾਂ ਬੱਲੂਆਣੇ ਵੱਲ ਨੂੰ ਗਏ ਸੀ ਤੇ ਅੱਜ ਵੀ ਆਪਾਂ ਪੱਕੀ ਟਿੱਬੀ ਤੋਂ ਅੱਜ ਆਪਾਂ ਮਲੂਕਪੁਰ ਨੂੰ ਜਾ ਰਹੇ ਹਾਂ। ਇਹ ਸਾਹਮਣੇ ਜਿਹੜਾ ਦੋਸਤੋ ਰੋਡ ਆ, ਦੇਖੋ ਕਿੰਨੇ ਸੋਹਣੇ ਛੋਟੀ ਜਿਹੀ ਸੜਕ ਤੇ ਦੋਨਾਂ ਪਾਸੇ ਇਹਦੇ ਹਰੇ ਹਰੇ ਦਰਖਤ ਨੇ ਤੇ ਬਹੁਤ ਸੋਹਣਾ ਜਿਹੜਾ ਵਿਊ ਆ। ਤੇ ਆਪਾਂ ਜਾ ਰਹੇ ਹਾਂ ਪਿੰਡ ਮਲੂਕਪੁਰ। ਮਲੂਕਪੁਰ ਪਿੰਡ ਸ਼ਾਇਦ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਆ ਤੇ ਇਹ ਪਿੰਡ ਆਖਰੀ ਪਿੰਡ ਹੋਵੇਗਾ ਜ਼ਿਲ੍ਹਾ ਫਾਜ਼ਿਲਕਾ ਦਾ। ਇਹ ਮਲੂਕਪੁਰਾ ਪਿੰਡ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣਾ, ਬਹੁਤ ਖੂਬਸੂਰਤ ਪਿੰਡ ਆ ਮਲੂਕਪੁਰ। ਤੇ ਇਹਨਾਂ ਸਾਰੇ ਪਿੰਡਾਂ ਦੀਆਂ ਹੌਲੀ ਹੌਲੀ ਕਰਕੇ ਡਾਕੂਮੈਂਟਰੀਆਂ ਵੀ ਪਾਵਾਂਗੇ। ਡਾਕੂਮੈਂਟਰੀ ਦਿਨ ਦੇ ਵਿੱਚ ਇੱਕ ਪਿੰਡ ਦੀ ਤਿਆਰ ਹੁੰਦੀ ਆ, ਪਰ ਜਿਹੜੇ ਆਪਾਂ ਇਹ ਬਲੌਗ ਦੇ ਰਾਹੀਂ ਪਿੰਡਾਂ ਦੀ ਵੱਖ-ਵੱਖ ਤੁਹਾਨੂੰ ਸੈਰ ਕਰਾਉਣੇ ਆ, ਇਹਦੇ 'ਚ ਘੱਟੋ ਘੱਟ ਦੋਸਤੋ ਆਪਾਂ 7-8 ਪਿੰਡ ਕਵਰ ਕਰ ਲੈਂਦੇ ਆ ਤੇ ਛੋਟੇ ਛੋਟੇ ਵਿਊ ਆ ਜਿਹੜੇ ਉਹ ਤੁਹਾਡੇ ਨਾਲ ਵੱਖੋ ਵੱਖ ਪਿੰਡਾਂ ਦੇ ਸਾਂਝੇ ਕਰੀਦੇ ਆ। ਇਹ ਆਪਾਂ ਦੋਸਤੋ ਪਿੰਡ ਮਲੂਕਪੁਰ ਨੂੰ ਕਵਰ ਕਰਦੇ ਹੋਏ ਤੇ ਆਪਾਂ ਅੱਗੇ ਹਬੋਰ ਵੱਲ ਆਪਣੇ ਸਫ਼ਰ, ਆਪਣੀ ਮੰਜ਼ਿਲ ਵੱਲ ਨੂੰ ਵਧ ਰਹੇ ਹਾਂ। ਇਹ ਸਾਰਾ ਮਲੂਕਪੁਰ ਪਿੰਡ ਆ, ਕਾਫੀ ਵੱਡਾ ਪਿੰਡ ਆ ਦੋਸਤੋ। ਤੇ ਮਲੂਕਪੁਰੇ ਤੋਂ ਦੋਸਤੋ ਅੱਗੇ ਜਿਹੜਾ ਪਿੰਡ ਆਉਂਦਾ ਹੈ, ਇੱਧਰ ਤੁਸੀਂ ਦੇਖ ਰਹੇ ਹੋ ਆਪਾਂ ਕੇਰੇ ਖੇੜੇ ਨੂੰ ਜਾਣਾ ਤੇ ਇੱਕ ਪਾਸੇ ਢਾਬਾਂ ਕੋਕਰੀਆਂ ਦਿਖਾਈ ਦੇ ਰਿਹਾ। ਇਹ ਸਾਹਮਣੇ ਸੜਕ ਸ਼ਾਇਦ ਬੱਲੂਆਣੇ ਚਲੀ ਜਾਂਦੀ ਹੈ। ਬੜਾ ਸੋਹਣਾ ਵਿਊ ਹੈ ਇੱਥੋਂ, ਵੱਖੋ ਵੱਖ ਜਿਹੜੇ ਪਿੰਡਾਂ ਨੂੰ ਰਸਤੇ ਨੇ ਉਹ ਨਿਕਲਦੇ ਨੇ। ਤੇ ਸਾਹਮਣੇ ਦੋਸਤੋ ਆਪਾਂ ਜਾ ਰਹੇ ਹਾਂ ਪਿੰਡ ਕੇਰਾ ਖੇੜਾ ਵਿਖੇ ਤੇ ਰਾਜਸਥਾਨ ਦੇ ਵਿੱਚ ਇੱਕ ਕੇਰਾ ਚੱਕ ਆ, ਸ਼ਾਇਦ ਉਹ ਕੇਰਾ ਚੱਕ ਇਸੇ ਕੇਰਾ ਖੇੜਾ ਪਿੰਡ ਤੋਂ ਹੀ ਬੱਝਿਆ ਹੈ। ਜਿਹੜੇ ਦੋਸਤਾਂ ਨੂੰ ਪਤਾ ਹੋਵੇ ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਜੇ। ਦੋਸਤੋ, ਇਹ ਪਿੰਡ ਕੇਰਾ ਖੇੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਕੇਰਾ ਖੇੜਾ ਦੀ ਜਿਹੜੀ ਮੇਨ ਫਿਰਨੀ ਆ, ਉਹ ਆਪਾਂ ਕ੍ਰਾਸ ਕਰਦੇ ਹੋਏ ਅੱਗੇ ਹਬੋਰ ਵੱਲ ਨੂੰ ਵਧ ਰਹੇ ਹਾਂ। ਇਹ ਵੀ ਬਹੁਤ ਵੱਡਾ ਤੇ ਬੜਾ ਖੂਬਸੂਰਤ ਜਿਹਾ ਪਿੰਡ ਆ। ਤੇ ਨਾਲੋਂ ਨਾਲ ਦੋਸਤੋ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਜੇ ਕਿ ਕਿਹੜੇ ਪਿੰਡ ਤੋਂ ਤੁਸੀਂ ਆਪਣੀ ਇਸ ਵੀਡੀਓ ਨੂੰ ਦੇਖ ਰਹੇ ਹੋ, ਕਿੱਥੋਂ ਕਿੱਥੋਂ ਜੁੜੇ ਹੋ। ਇੰਨੇ ਨਾਲ ਪਤਾ ਲੱਗਦਾ ਰਹਿੰਦਾ ਕਿ ਆਪਣਾ ਪੇਜ ਆ ਜਿਹੜਾ ਉਹ ਕਿੱਥੋਂ ਕਿੱਥੋਂ ਤੱਕ ਪਹੁੰਚ ਰਿਹਾ ਹੈ। ਇਹ ਸਾਹਮਣੇ ਦੋਸਤੋ ਜਿਹੜੀ ਰੇਲਵੇ ਲਾਈਨ ਹੈ, ਇਹ ਹਬੋਰ ਗੰਗਾਨਗਰ ਮਲੋਟ ਬਠਿੰਡਾ ਵਾਲੀ ਰੇਲਵੇ ਲਾਈਨ ਆ ਤੇ ਇਹਨੂੰ ਕ੍ਰਾਸ ਕਰਕੇ ਆਪਾਂ ਬੌਲ ਵਾਸੀਆਂ, ਜਿਹਨੂੰ ਸਿੱਧੇ ਜਿਹੇ ਸ਼ਬਦਾਂ 'ਚ ਲੋਕੀ ਬੌਲ ਵਾਸੀਆਂ ਹੀ ਕਹਿੰਦੇ ਨੇ, ਪਰ ਇਹ ਬਹਾਵਲ ਵਾਸੀਆਂ ਪੂਰਾ ਇਹਦਾ ਨਾਮ ਆ ਤੇ ਇਹ ਆਪਾਂ ਬੌਲ ਵਾਸੀਆਂ ਪਹੁੰਚ ਗਏ ਆ। ਪਿੱਛੇ ਇੱਕ ਆਪਾਂ ਮਲੋਟ ਹਬੋਰ ਹਾਈਵੇ ਦਾ ਬਲੌਗ ਪਾਇਆ ਸੀ ਤੇ ਉਹਦੇ ਵਿੱਚ ਇਹ ਪਿੰਡ ਰਹਿ ਗਿਆ ਸੀ ਤੇ ਬੜੇ ਦੋਸਤਾਂ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਸੀ ਕਿ ਸਾਡੇ ਪਿੰਡ ਦਾ ਨਾਮ ਨਹੀਂ ਲਿਆ। ਤੇ ਅੱਜ ਸਪੈਸ਼ਲ ਬਹਾਵਲ ਵਾਸੀਆਂ ਵੀ ਆਪਾਂ ਕਵਰ ਕਰ ਰਹੇ ਹਾਂ। ਇਹ ਜਿਹੜੀ ਪਿੰਡ ਦੀ ਫਿਰਨੀ ਦੋਸਤੋ ਤੁਸੀਂ ਦੇਖ ਰਹੇ ਹੋ, ਇਹ ਬਹਾਵਲ ਵਾਸੀਆਂ ਦੀ ਆ। ਬਹੁਤ ਸੋਹਣਾ, ਬਹੁਤ ਵੱਡਾ ਪਿੰਡ ਆ। ਤੇ ਇਹ ਸਾਹਮਣੇ ਫੱਟੇ ਤੇ ਬਜ਼ੁਰਗ ਬੈਠੇ ਹੋਏ ਨੇ, ਦੁਪਹਿਰ ਦਾ ਟਾਈਮ ਆ ਤੇ ਇਹ ਕਾਫੀ ਵੱਡਾ ਜਿਹੜਾ ਇੱਥੇ ਛੱਪੜ ਆ ਬਾਵਲ ਵਾਸੀਆਂ ਦਾ, ਬੜਾ ਖੂਬਸੂਰਤ, ਤੁਸੀਂ ਜਿਸ ਦਾ ਨਜ਼ਾਰਾ ਦੇਖ ਰਹੇ ਹੋ। ਤੇ ਦੋਸਤੋ, ਅੱਗੇ ਆਪਾਂ ਲਗਭਗ ਹਬੋਰ ਦੇ ਨੇੜੇ ਪਹੁੰਚ ਗਏ ਆ ਤੇ ਵੀਡੀਓ ਨੂੰ ਦੋਸਤੋ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਨਾਲੇ ਇਹ ਵੀ ਦੱਸਿਓ ਕਿ ਅਗਲਾ ਬਲੌਗ ਆਪਾਂ ਕਿਹੜੇ-ਕਿਹੜੇ ਪਿੰਡਾਂ ਦਾ ਜਿਹੜਾ ਰੂਟ ਉਸ ਨੂੰ ਚੁਣ ਕੇ ਬਣਾਈਏ। ਤੇ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸ਼ੇਅਰ ਕਰਿਓ। ਆਪਾਂ ਪਹੁੰਚ ਚੁੱਕੇ ਹਾਂ ਹਬੋਰ ਤੇ ਆਪਣਾ ਇਹ ਮੋਹਲਾਂ ਤੋਂ ਲੈ ਕੇ ਹਬੋਰ ਤੱਕ ਦਾ ਸਫ਼ਰ ਸੀ। ਤੁਹਾਨੂੰ ਸਫ਼ਰ ਵਧੀਆ ਲੱਗਿਆ, ਕਮੈਂਟ ਕਰਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।